ਸਰਕਾਰ ਵੱਲੋਂ ਅੜੀਅਲ ਰਵੱਈਆ ਜੀ, ਸੈਂਟਰ ਗੌਰਮੈਂਟ ਵੱਲੋਂ, ਪੰਜਾਬ ਗੌਰਮੈਂਟ ਵੀ ਨਾਲ ਭਾਗੀਦਾਰ ਆ।
ਜਿਹੜਾ ਆਪਣਾ ਭਗਵੰਤ ਮਾਨ ਆ, ਉਹ ਚੁੱਪ ਬੈਠਾ ਜਮਾਂ ਹੀ। ਬਾਕੀ ਉਹਦੀ ਸੈਂਟਰ ਜਿਹੜੇ ਕੈਬਨਿਟ ਨੇ ਉਹ ਤਾਂ ਜਾਇਆ ਹੀ, ਭਗਵੰਤ ਮਾਨ ਨਹੀਂ ਕੁਝ ਬੋਲ ਰਿਹਾ।
ਵਿਕਿਆ ਹੋਇਆ ਵੀਰ, ਸੈਂਟਰ ਗੌਰਮੈਂਟ ਦੇ ਹੱਥੀਂ ਚੜ ਗਿਆ ਇਹ। ਇਹ ਵਿਕਿਆ ਹੋਇਆ। ਇਹ ਵਿਕੇ ਹੋਏ ਜਿਹੜੇ ਸ਼ਖਸ ਹੁੰਦੇ ਨੇ, ਉਹ ਬੋਲਦੇ ਨਹੀਂ ਹੁੰਦੇ, ਫਿਰ ਉਹ ਅੰਦਰੋਂ ਅੰਦਰ ਹੀ ਆਪਣਾ ਟਾਈਮ ਪਾਸ ਕਰਦੇ ਨੇ। ਕਿਸਾਨ ਖੁਦ ਭੁੱਖਾ ਰਹਿ ਲੂਗਾ, ਲੇਕਿਨ ਜਿਹੜੇ ਮਜ਼ਦੂਰ ਭਾਈ ਨੇ, ਜਿਹੜੇ ਰੋਜ਼ ਦੇ ਲੈ ਕੇ ਕਰਨੇ ਖਾਣੇ ਵਾਲੇ ਨੇ, ਉਹਨਾਂ ਨੂੰ ਭੁੱਖਾ ਨਹੀਂ ਦੇਖ ਸਕਦਾ। ਕਿਸਾਨ ਦੀ ਲੜਾਈ ਨਹੀਂ ਕਿ ਦੁਕਾਨਦਾਰਾਂ ਦੀ, ਮਜ਼ਦੂਰਾਂ ਦੀ, ਵਪਾਰੀ ਵਰਗ ਦੀ, ਇਹ ਸਭ ਦੀ ਲੜਾਈ ਆ। ਚਲੋ ਕਿ ਇਹਦੇ ਵਿੱਚ ਇੱਕ ਸ਼ਮੂਲੀਅਤ ਇਕੱਲਾ ਕਿਸਾਨ ਕਰ ਰਿਹਾ। ਮਜ਼ਦੂਰ ਤੰਗ ਆ, ਭਾਵੇਂ ਉਹ ਦਿਹਾੜੀ ਖਾ ਕੇ ਖਾਂਦਾ ਜੀ, ਠੀਕ ਆ, ਕੱਲ ਉਹਨੂੰ ਪਤਾ ਹੈ ਵੀ ਜੇ ਜ਼ਿਮੀਦਾਰ ਮਰਦਾ ਨਾ, ਤਾਂ ਨਾਲ ਅਸੀਂ ਵੀ ਮਰਦੇ। ਜਿਵੇਂ ਸਿਆਣੇ ਕਹਿੰਦੇ ਵੀ ਜੇ ਮੱਝ ਮਰ ਜਾਂਦੀ ਤਾਂ ਨਾਲ ਜੂਆਂ ਵੀ ਮਰ ਜਾਂਦੀਆਂ। ਡੱਲੇਵਾਲ ਸਾਹਿਬ ਅੱਜ 35 ਦਿਨ ਤੋਂ ਅੰਨ ਉਹਨਾਂ ਨੇ ਮੂੰਹ ਨੂੰ ਨਹੀਂ ਲਾਇਆ, ਠੀਕ ਆ ਜੀ ਗੱਲ। ਉਹਨਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ। ਇਹਨਾਂ ਜਿਹੜੇ ਵੀ ਲੀਡਰ ਨੇ, ਇਹਨਾਂ ਨੂੰ ਉਹਨਾਂ ਦਾ ਸਾਥ ਤਾਂ ਦੇਣਾ ਚਾਹੀਦਾ ਨਾ, ਠੀਕ ਹੈ ਜੀ। ਕਿਸਾਨ ਚਾਹੇ ਇਹਨਾਂ ਦੇ ਲੱਖ ਮਤਭੇਦ ਹੋਣਗੇ, ਰਾਜੇਵਾਲ ਸਾਹਿਬ ਦੇ ਲੱਖ ਮਤ ਹੋਣਗੇ, ਹਾਂਜੀ, ਤੇ ਆਪਣਾ ਰੁਲਦੂ ਮਾਨਸਾ ਦੇ ਅਲੱਗ ਹੋਣਗੇ, ਆਪਣੇ ਉਗਰਾਹਾਂ ਵਾਲਿਆਂ ਦੇ ਅਲੱਗ ਹੋਣਗੇ, ਪਰ ਹੁਣ ਇੱਕ ਕਿਸਾਨੀ ਤੌਰ ਤੇ ਤਾਂ ਬਰਾਬਰ ਖੜਨਾ ਚਾਹੀਦਾ ਨਾ ਜੀ।
ਹੁਣ ਤਾਂ ਇੱਕ ਹੋਣਾ ਚਾਹੀਦਾ ਇਹਨਾਂ ਨੂੰ।
ਹਾਂ, ਇਹ ਤਾਂ ਹੁਣ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਜੀ।
30 ਦਸੰਬਰ ਹੋ ਗਈ ਹੈ ਤੇ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਉੱਤੇ, ਰੇਲਵੇ ਟਰੈਕਾਂ ਦੇ ਉੱਤੇ ਬੈਠੇ ਨੇ ਅਤੇ ਪੂਰਾ ਪੰਜਾਬ ਬੰਦ ਹੈ ਤੇ 4 ਵਜੇ ਤੱਕ ਇਹ ਪੂਰਨ ਕਾਲ ਦਿੱਤੀ ਹੋਈ ਹੈ ਕਿ ਅਸੀਂ ਕੋਈ ਵੀ ਕੰਮ ਨਾ ਕਰਨਾ, ਨਾ ਕਰਨ ਦੇਣਾ, ਕਿਉਂਕਿ ਜੇ ਕਿਸਾਨ ਮਰਦਾ ਤਾਂ ਮਜ਼ਦੂਰ ਵੀ ਨਾਲ ਮਰਦਾ। ਤੇ ਜੇ ਟਰੈਕ ਦੇ ਉੱਤੇ ਬੈਠੇ ਨੇ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਮਾਹੌਲ ਮਿਲ ਰਿਹਾ, ਕਿਵੇਂ ਦਾ ਜਿਹੜਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਦੇਖੋ ਜੀ, ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਪੂਰਾ ਹੰਗਾਰਾ ਹੈ ਜੀ, ਠੀਕ ਹੈ ਜੀ। ਹੁਣ ਤਾਂ ਸਰਕਾਰ ਹੀ ਅੰਨੀ ਹੋਈ ਬੈਠੀ ਆ। ਹਾਂਜੀ,
ਅੜੀਅਲ ਜਿਹਾ ਰਵੱਈਆ ਅਪਣਾ ਰਹੇ ਨੇ।
ਇਹ ਸਰਕਾਰ ਵੱਲੋਂ ਅੜੀਅਲ ਰਵੱਈਆ ਜੀ, ਸੈਂਟਰ ਗੌਰਮੈਂਟ ਵੱਲੋਂ, ਪੰਜਾਬ ਗੌਰਮੈਂਟ ਵੀ ਨਾਲ ਭਾਗੀਦਾਰ ਆ। ਇਹਨਾਂ ਦਾ ਵੀ ਕੋਈ ਹੁਣ ਤੱਕ ਕੋਈ ਵਧੀਆ ਪੱਖ ਸਾਹਮਣੇ ਨਹੀਂ ਆਇਆ। ਹਾਂਜੀ,
ਜਿਹੜਾ ਆਪਣਾ ਭਗਵੰਤ ਮਾਨ ਆ, ਉਹ ਚੁੱਪ ਬੈਠਾ ਜਮਾਂ ਹੀ। ਬਾਕੀ ਉਹਦੀ ਸੈਂਟਰ ਜਿਹੜੇ ਕੈਬਨਿਟ ਨੇ ਉਹ ਤਾਂ ਜਾਇਆ ਹੀ, ਭਗਵੰਤ ਮਾਨ ਨਹੀਂ ਕੁਝ ਬੋਲ ਰਿਹਾ।
ਵਿਕਿਆ ਹੋਇਆ ਵੀਰ, ਸੈਂਟਰ ਗੌਰਮੈਂਟ ਦੇ ਹੱਥੀਂ ਚੜ ਗਿਆ ਇਹ। ਇਹ ਵਿਕਿਆ ਹੋਇਆ। ਇਹ ਵਿਕੇ ਹੋਏ ਜਿਹੜੇ ਸ਼ਖਸ ਹੁੰਦੇ ਨੇ, ਉਹ ਬੋਲਦੇ ਨਹੀਂ ਹੁੰਦੇ, ਫਿਰ ਉਹ ਅੰਦਰੋਂ ਅੰਦਰ ਹੀ ਆਪਣਾ ਟਾਈਮ ਪਾਸ ਕਰਦੇ ਨੇ।
ਉਦੋਂ ਤਾਂ ਕਹਿੰਦਾ ਸੀ ਮੈਂ ਜ਼ਿਮੀਂਦਾਰਾਂ ਦਾ ਮੁੰਡਾ ਹੈ, ਮੈਂ ਆਹ ਵੀ ਕਰਿਆ, ਮੈਂ ਖੂਹ ਦੇ ਵਿੱਚ ਜੈਨ ਡੋਰੀਆਂ ਹੀ ਬਦਲੀਆਂ ਨੇ, ਹੁਣ ਕੁਝ ਵੀ ਨਹੀਂ ਬਦਲ ਰਿਹਾ।
ਵੀਰ ਜੀ, ਪ੍ਰੈਕਟੀਕਲੀ ਕੰਮ ਹੋਣਾ ਚਾਹੀਦਾ। ਇਹ ਤਾਂ ਗੱਲਾਂ ਕਹਿਣ ਦੀਆਂ ਨੇ, ਇਹ ਤਾਂ ਰਾਜਨੀਤਿਕ ਗੱਲਾਂ ਨੇ, ਵੋਟਾਂ ਲੈਣ ਵਾਸਤੇ ਗੱਲਾਂ ਨੇ ਇਹ, ਠੀਕ ਹੈ ਜੀ। ਇਹਦੇ ਨਾਲ ਤਾਂ ਵੀ ਜੈਨ ਡੋਰੀਆਂ ਬਦਲੀਆਂ ਜਾਂ ਨਹੀਂ ਬਦਲੀਆਂ, ਹੁਣ ਤੱਕ ਸਾਡੇ ਬਜ਼ੁਰਗ ਜੈਨ ਡੋਰੀਆਂ ਬਦਲ ਕੇ ਹੁਣ ਤੱਕ ਆਏ ਨੇ, ਤਾਂ ਸਭ ਨੂੰ ਇਹ ਪਤਾ ਜੀ, ਠੀਕ ਆ।
ਹੂੰ
ਪਰ ਹੁਣ ਤੂੰ ਸਰਕਾਰ ਦੇ ਵਿੱਚ ਆ, ਪੰਜਾਬ ਦਾ ਰਾਜਾ ਹੈ, ਤੈਨੂੰ ਕੋਈ ਨਾ ਕੋਈ ਕਿਸਾਨਾਂ ਪ੍ਰਤੀ ਕੋਈ ਨਾ ਕੋਈ ਹਮਦਰਦੀ, ਕੋਈ ਸੈਂਟਰ ਗੌਰਮੈਂਟ ਦੇ ਖਿਲਾਫ ਕੋਈ ਸਰਕਾਰ ਵੱਲੋਂ ਕੋਈ ਧਰਨਾ, ਕੋਈ ਇੱਦਾਂ ਦੀ ਉਹਨਾਂ ਦੀਆਂ ਜਿਹੜੀਆਂ ਮਤਲਬ ਸੈਂਟਰ ਗੌਰਮੈਂਟ ਦੀਆਂ ਪੰਜਾਬ ਦੇ ਵਿੱਚ ਸ਼ਾਖਾਵਾਂ ਚੱਲਦੀਆਂ, ਉਹਨਾਂ ਨੂੰ ਬੰਦ ਕਰਨ ਦਾ ਕੋਈ ਉਹ ਇੱਕ ਪਾਸਾ ਕਰੇ ਨਾ, ਇੱਕ ਪਾਸਾ ਤਾਂ ਕਰੇ। ਇਹ ਗੱਲਾਂ ਨਹੀਂ ਹੈਗੀਆਂ, ਇਹ ਤਾਂ ਇੱਕ ਵਿਕੇ ਹੋਏ ਲੀਡਰ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਹਾਂਜੀ।
ਜਿਹੜਾ ਕਿਸਾਨ ਹੈ, ਕਿਸਾਨ ਆਪਣਾ ਜੇ ਘਰੇ ਬਹਿ ਜਾਵੇ ਚਾਹੇ 2 ਸਾਲ 3 ਸਾਲ, ਸਿਰਫ ਇੱਕ ਨੂਣ ਜੱਟ ਨੇ ਲੈਣਾ, ਬਾਕੀ ਸਾਰੀਆਂ ਚੀਜ਼ਾਂ ਘਰੇ ਨੇ। ਇਹ ਆਮ ਜਨਤਾ ਕਿਉਂ ਨਹੀਂ ਸਮਝ ਰਹੀ ਵੀ ਕਿਸਾਨ ਤਾਂ ਫੇਰ ਵੀ ਖਾ ਲੂਗਾ। ਜੇ ਅੱਜ ਆਪਾਂ 30 ਰੁਪਏ 35 ਰੁਪਏ ਆਟਾ ਲੈ ਰਹੇ ਹਾਂ, ਜੇ ਮੰਗਾ ਨਾ ਫਿਰ 100 ਰੁਪਏ ਆਟਾ ਵੀ ਲੈਣਾ ਪਊਗਾ, ਕਿਸਾਨ ਤਾਂ ਫਿਰ ਵੀ ਕਰਕੇ ਖਾ ਲੂਗਾ।
ਦੇਖੋ ਜੀ, ਕਿਸਾਨ ਕਿਹਨੂੰ ਕਹਿੰਦੇ ਆ? ਅੰਨਦਾਤਾ। ਠੀਕ ਹੈ ਜੀ ਗੱਲ। ਕਿਸਾਨ ਖੁਦ ਭੁੱਖਾ ਰਹਿ ਲੂਗਾ, ਲੇਕਿਨ ਜਿਹੜੇ ਮਜ਼ਦੂਰ ਭਾਈ ਨੇ, ਜਿਹੜੇ ਰੋਜ਼ ਦੇ ਲੈ ਕੇ ਕਰਨੇ ਖਾਣੇ ਵਾਲੇ ਨੇ, ਉਹਨਾਂ ਨੂੰ ਭੁੱਖਾ ਨਹੀਂ ਦੇਖ ਸਕਦਾ ਕਿਸਾਨ। ਠੀਕ ਹੈ ਜੀ। ਚਲੋ ਠੀਕ ਆ, ਤੁਹਾਡੀ ਗੱਲ ਆ, ਕਿਸਾਨ 2 ਸਾਲ ਵਾਸਤੇ 3 ਸਾਲ ਵਾਸਤੇ ਫਸਲ ਰੋਕ ਲੂਗਾ। ਠੀਕ ਆ, ਜਿਹੜੇ ਵਿੱਚ ਕਿਸਾਨ ਵੱਡੇ ਨੇ, ਲੈਂਡਲੋਰਡ ਕਿਸਾਨ ਨੇ, ਉਹ ਤਾਂ ਰੋਕ ਸਕਦੇ ਆ। ਜਿਹੜਾ 2 ਕਿੱਲੇ ਵਾਲਾ ਕਿਸਾਨ ਆ, ਕਿੱਥੇ ਫਸਲ ਰੋਕ ਲੂਗਾ ਜੀ ਉਹ? ਉਹਨਾਂ ਨੂੰ ਉਹੋ ਜਿਹੀਆਂ ਸਹੂਲਤਾਂ ਵੀ ਚਾਹੀਦੀਆਂ ਵੀਰ ਜੀ। ਠੀਕ ਆ, ਘੱਟੋ ਘੱਟ ਜੇ ਜ਼ਿਮੀਂਦਾਰ ਨੂੰ ਆਪਣੀ ਫਸਲ ਸਟੋਰ ਕਰਨ ਵਾਸਤੇ ਕੋਈ ਸ਼ੈੱਡ, ਕੁਛ ਇੱਦਾਂ ਦੀਆਂ, ਹਾਂ, ਇਹ ਚੀਜ਼ਾਂ ਚਾਹੀਦੀਆਂ ਨੇ ਜੀ। ਫਸਲ ਰੋਕ ਕੇ ਤਾਂ ਕੋਈ ਹੱਲ ਨਹੀਂ ਨਾ ਹੋਣਾ। ਹੋਰ ਆਪਣੇ ਫਸਲ ਦੀ ਖਪਤ ਹੀ ਇੰਨੀ ਆ, ਸਰਕਾਰ ਦਿਖਾ ਨਹੀਂ ਰਹੀ, ਬਾਹਰੋਂ ਅਨਾਜ ਮੰਗਾ ਰਹੀ ਆ। ਜਿਹੜੀਆਂ ਇਹਨਾਂ ਦੀਆਂ ਬਾਹਰ ਤੋਂ ਸਮੁੰਦਰੀ ਉਹ 'ਤੇ ਇਹਨਾਂ ਬੰਦਰਗਾਹਾਂ ਦੇ ਉੱਤੇ ਸਟੋਰ ਬਣੇ ਹੋਏ ਨੇ, ਉੱਥੇ ਇਹਨਾਂ ਦੀਆਂ ਫਸਲਾਂ, ਇੰਡੀਅਨ ਫਸਲਾਂ ਖਰਾਬ ਹੋ ਰਹੀਆਂ ਅਤੇ ਉੱਧਰੋਂ ਫਸਲਾਂ ਇਹ ਮੰਗਾ ਰਹੀਆਂ।
ਬੰਦਰਗਾਹਾਂ ਨੇ।
ਇਹ ਤੁਹਾਡੇ ਨੌਲੇਜ ਦੇ ਵਿੱਚ ਹੈਗੀਆਂ ਨੇ ਗੱਲਾਂ ਸਾਰੀਆਂ। ਹਾਂਜੀ।
ਨਹੀਂ, ਆਪਾਂ ਜਿਵੇਂ ਐਂ ਕਹਿੰਦੇ ਆ, ਜਿਵੇਂ ਕੋਈ ਦੁਕਾਨਦਾਰ ਹੈ, ਦੁਕਾਨਦਾਰ ਨੂੰ ਅਸੀਂ ਪਿੱਛੇ ਪੁੱਛ ਕੇ ਆਏ ਆ, ਉਹ ਕਹਿੰਦੇ ਜੇ ਅਸੀਂ ਬੰਦ ਕਰਾਂਗੇ ਪਰਿਵਾਰ ਕਿਵੇਂ ਪਾਲਾਂਗੇ?
ਹਾਂਜੀ
ਵੀ ਇਹ ਤਾਂ ਜ਼ਿਮੀਂਦਾਰ ਵੀ ਪਾਲ ਰਿਹਾ। ਜੇ ਜ਼ਿਮੀਂਦਾਰ ਬੰਦ ਕਰ ਦੇਵੇ ਫਸਲ, ਉਹਨੂੰ ਤਾਂ ਇਕੱਲਾ ਨੂਣ ਲੈਣਾ ਪਊਗਾ।
ਹਾਂਜੀ ਹਾਂਜੀ ਹਾਂ, ਬਿਲਕੁਲ।
ਇਹ ਚੀਜ਼ ਆਮ ਦੁਕਾਨਦਾਰ ਸਮਝ ਨਹੀਂ ਰਿਹਾ ਵੀ ਮੌਲ ਤੁਹਾਡੇ ਸਿਰ 'ਤੇ ਬਿਠਾ ਤੇ,
ਉੱਪਰ ਤੱਕ ਚੀਕਾਂ ਪੈ ਜਾਣਗੀਆਂ ਜੀ ਜੇ ਅਸੀਂ ਸਾਲ
ਹਾਂਜੀ ਹਾਂ,
ਤੁਹਾਡੇ ਸਿਰ 'ਤੇ ਮੌਲ ਬਿਠਾ ਤੇ,
ਫਸਲ ਰੋਕ ਦਈਏ।
ਹਾਂਜੀ ਹਾਂ।
ਅੱਗੇ ਆਉਣ ਵਾਲੀ ਲੜਾਈ ਤਾਂ ਤੁਹਾਡੀ ਵੀ ਹੈ।
ਨਹੀਂ ਨਹੀਂ, ਅਸਲ ਇਹ ਇਕੱਲੀ ਲੜਾਈ ਕਿਸਾਨ ਦੀ ਨਹੀਂ ਜੀ ਹੈਗੀ।
ਹਾਂ, ਉਹੀ ਕਹਿਣਾ ਚਾਹੁੰਦਾ ਜੀ।
ਇਹ ਕਿਸਾਨ ਦੀ ਲੜਾਈ ਨਹੀਂ ਕਿ ਦੁਕਾਨਦਾਰਾਂ ਦੀ, ਮਜ਼ਦੂਰਾਂ ਦੀ, ਵਪਾਰੀ ਵਰਗ ਦੀ, ਇਹ ਸਭ ਦੀ ਲੜਾਈ ਆ। ਚਲੋ ਕਿ ਇਹਦੇ ਵਿੱਚ ਇੱਕ ਸ਼ਮੂਲੀਅਤ ਇਕੱਲਾ ਕਿਸਾਨ ਕਰ ਰਿਹਾ, ਨਾ ਕੋਈ ਦੁਕਾਨਦਾਰ ਖੁੱਲ੍ਹ ਕੇ ਮੂਹਰੇ ਆ ਰਿਹਾ ਅਤੇ ਨਾ ਕੋਈ ਹੋਰ। ਠੀਕ ਹੈ ਜੀ। ਚਲੋ ਅੱਜ ਪੰਜਾਬ ਬੰਦ ਦਾ ਸੱਦਾ ਸੀਗਾ, ਅੱਜ ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਸਾਰੀਆਂ ਯੂਨੀਅਨਾਂ ਨੇ ਸਾਨੂੰ ਸਾਥ ਦਿੱਤਾ, ਸਾਨੂੰ ਦੁਕਾਨਦਾਰ ਯੂਨੀਅਨ ਨੇ ਸਾਥ ਦਿੱਤਾ ਜੀ। ਠੀਕ ਆ, ਟੈਂਪੂ ਯੂਨੀਅਨ ਨੇ ਸਾਥ ਦਿੱਤਾ, ਸਾਡੀ ਪ੍ਰਾਈਵੇਟ ਬੱਸਾਂ ਨੇ ਸਾਥ ਦਿੱਤਾ ਸਾਡਾ। ਅੱਜ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਪਾਰੀ ਵਰਗ ਨੇ ਸਾਥ ਦਿੱਤਾ ਜੀ।
ਵਪਾਰੀ ਵਰਗ ਨੇ, ਆੜ੍ਹਤੀ ਐਸੋਸੀਏਸ਼ਨ ਨੇ ਸਾਡਾ ਸਾਥ ਦਿੱਤਾ ਜੀ। ਠੀਕ ਆ, ਡੀਸੀ ਦਫ਼ਤਰਾਂ ਤੋਂ ਸਾਨੂੰ, ਠੀਕ ਹੈ ਜੀ।
ਤਕਰੀਬਨ ਬੈਂਕ ਵੀ ਬੰਦ ਹੋ ਗਏ,
ਹਾਂਜੀ ਹਾਂ, ਬਿਲਕੁਲ, ਸਭ
ਸਾਰਾ ਕੁਝ ਬੰਦ ਹੈ ਜੀ,
ਜਿਹੜਾ ਇੱਕਾ ਦੁੱਕਾ ਖੁੱਲ੍ਹਾ ਸੀ ਉਹ ਵੀ
ਕੁਝ।
ਬੰਦ
ਆਪਣੇ ਜਿਹੜੇ ਆਗੂ ਸੀਗੇ ਉਹ ਗਏ ਨੇ, ਉਹਨਾਂ ਨੇ ਜਾ ਕੇ ਅਰਜ਼ ਕਰੀ ਆ, ਉਹਨਾਂ ਨੇ ਬੰਦ ਕਰ ਲਿਆ।
ਬੰਦ ਕਰਾ
ਵੀਰ ਜੀ, ਸਾਡੇ ਬਡਾਲੀ ਅੱਲਾ ਸਿੰਘ ਵਿਖੇ ਨਾ ਐਕਟਿਵ ਕੱਪੜੇ ਦੀ ਕੰਪਨੀ ਚੱਲਦੀ ਆ, ਉਹਦੇ ਵਿੱਚ ਘੱਟੋ ਘੱਟ 3500 ਬੰਦਾ ਵਰਕਰ ਕੰਮ ਕਰਦਾ।
3500 ਬੰਦਾ ਜੀ,
ਉਹਦੇ ਵਿੱਚ ਕਿਸੇ ਵੀ ਵਰਕਰ ਨੇ ਸਾਨੂੰ ਐ ਨਹੀਂ ਕਿਹਾ ਵੀ ਤੁਸੀਂ ਸਾਡੀ ਫੈਕਟਰੀ ਅਸੀਂ ਬੰਦ ਕਾਹਤੋਂ ਕਰਾ। ਸਭ ਨੇ ਸਾਨੂੰ ਇਹੀ ਗੱਲ ਕਿਹਾ ਵੀ ਬਹੁਤ ਵਧੀਆ ਕਰ ਰਹੇ ਆ ਤੁਸੀਂ, ਇਹ ਲੜਾਈ ਨੂੰ ਜਾਰੀ ਰੱਖੋ, ਅਸੀਂ ਤੁਹਾਡੇ ਨਾਲ ਆ। ਮਜ਼ਦੂਰ ਤਾਂ ਤੰਗ ਆ, ਮਜ਼ਦੂਰ ਤੰਗ ਆ, ਭਾਵੇਂ ਉਹ ਦਿਹਾੜੀ ਖਾ ਕੇ ਖਾਂਦਾ ਜੀ। ਠੀਕ ਆ ਗੱਲ, ਉਹਨੂੰ ਪਤਾ ਹੈ ਵੀ ਜੇ ਜ਼ਿਮੀਂਦਾਰ ਮਰਦਾ ਨਾ, ਤਾਂ ਨਾਲ ਅਸੀਂ ਵੀ ਮਰਦੇ। ਜਿਵੇਂ ਸਿਆਣੇ ਕਹਿੰਦੇ ਵੀ ਜੇ ਮੱਝ ਮਰ ਜਾਂਦੀ ਤਾਂ ਨਾਲ ਜੂਆਂ ਵੀ ਮਰ ਜਾਂਦੀਆਂ।
ਹੂੰ।
ਹਾਂਜੀ।
ਨਹੀਂ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਲਾ ਲਓ ਵੀ ਜੇ ਕਿਸਾਨ ਮਰਦਾ ਤਾਂ ਸਾਰੇ ਮਰਦੇ ਨੇ ਮੰਨ ਲਿਆ, ਭਈ ਆਮ ਬੰਦਾ ਜਿਹੜਾ ਫੇਰ ਵੀ ਮੂਹਰੇ ਨਹੀਂ ਆ ਰਿਹਾ ਖੁੱਲ੍ਹ ਕੇ। ਜਿਵੇਂ ਹੁਣ ਉਗਰਾਹਾਂ ਜਥੇਬੰਦੀ ਹੈ, ਉਗਰਾਹਾਂ ਜਥੇਬੰਦੀ ਹੋ ਗਈ, ਰੁਲਦੂ ਸਿੰਘ ਮਾਨਸਾ ਹੋ ਗਿਆ, ਉਹਨਾਂ ਨੇ ਪਹਿਲਾਂ ਸਾਥ ਹੀ ਨਹੀਂ ਦਿੱਤਾ ਤੇ ਹੁਣ ਉਹ ਕਹਿ ਰਹੇ ਨੇ ਵੀ 4 ਤਰੀਕ ਨੂੰ ਆਪਾਂ ਆਵਾਂਗੇ। ਚਲੋ ਦੇਰ ਆਏ ਦਰੁਸਤ ਆਏ, ਕੁਛ ਬਣ ਜੇ ਵਧੀਆ ਗੱਲ ਆ।
ਦੇਖੋ ਜੀ, ਦੇਖੋ ਕਿਸਾਨ ਵੀਰ ਨੇ, ਕਿਸਾਨ ਭਰਾ ਨੇ ਜੀ, ਜੇ ਹੁਣ ਵੀ ਸਾਡੇ ਨਾਲ ਸਾਥ ਦਿੰਦੇ, ਮੋਢੇ ਨਾਲ ਮੋਢਾ ਚੱਕ ਕੇ, ਅਸੀਂ ਫੇਰ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਹੁਣ ਕਿਸਾਨ ਲੀਡਰਾਂ ਦੇ ਖਿਲਾਫ ਕੀ ਅਸੀਂ ਉਹਨਾਂ ਨੂੰ ਕਹੀਏ, ਖੁਦ ਲੀਡਰ ਨੇ ਜੀ, ਉਹਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਦਾ ਪਤਾ ਹੈ, ਠੀਕ ਹੈ ਜੀ। ਉਹਨਾਂ ਦਾ ਵੀ ਉਹੀ ਹਾਲ ਹੈ ਜੋ ਸਾਡਾ ਹੈ। ਉਹ ਪਤਾ ਨਹੀਂ ਕਿਸ ਗੱਲੋਂ ਚੁੱਪ ਨੇ, ਕੀ ਉਹਨਾਂ 'ਤੇ ਪ੍ਰੈਸ਼ਰ ਬਣਿਆ ਹੋਇਆ ਹੈ, ਕੋਈ ਕੀ ਹੋਇਆ ਹੋਇਆ ਹੈ, ਸਾਨੂੰ ਇਹ ਸਮਝ ਨਹੀਂ ਆ ਰਹੀ, ਠੀਕ ਆ। ਚਲੋ ਹੁਣ ਡੱਲੇਵਾਲ ਸਾਹਿਬ ਅੱਜ 35 ਦਿਨ ਤੋਂ ਅੰਨ ਉਹਨਾਂ ਨੇ ਮੂੰਹ ਨੂੰ ਨਹੀਂ ਲਾਇਆ, ਠੀਕ ਆ ਜੀ ਗੱਲ। ਉਹਨਾਂ ਨੇ ਆਪਣੀ ਜ਼ਿੰਦਗੀ ਦਾਅ 'ਤੇ ਲਾਤੀ। ਇਹਨਾਂ ਜਿਹੜੇ ਵੀ ਲੀਡਰ ਨੇ, ਇਹਨਾਂ ਨੂੰ ਉਹਨਾਂ ਦਾ ਸਾਥ ਤਾਂ ਦੇਣਾ ਚਾਹੀਦਾ ਨਾ, ਠੀਕ ਹੈ ਜੀ। ਕਿਸਾਨ ਚਾਹੇ ਇਹਨਾਂ ਦੇ ਲੱਖ ਮਤਭੇਦ ਹੋਣਗੇ, ਰਾਜੇਵਾਲ ਸਾਹਿਬ ਦੇ ਲੱਖ ਮਤ ਹੋਣਗੇ, ਹਾਂਜੀ, ਤੇ ਆਪਣਾ ਰੁਲਦੂ ਮਾਨਸਾ ਦੇ ਅਲੱਗ ਹੋਣਗੇ, ਆਪਣੇ ਉਗਰਾਹਾਂ ਵਾਲਿਆਂ ਦੇ ਅਲੱਗ ਹੋਣਗੇ, ਪਰ ਹੁਣ ਇੱਕ ਕਿਸਾਨੀ ਤੌਰ 'ਤੇ ਤਾਂ ਬਰਾਬਰ ਖੜਨਾ ਚਾਹੀਦਾ ਨਾ ਜੀ।
ਹੁਣ ਤਾਂ ਇੱਕ ਹੋਣਾ ਚਾਹੀਦਾ ਇਹਨਾਂ ਨੂੰ।
ਹਾਂ, ਇਹ ਤਾਂ ਹੁਣ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਜੀ, ਮੈਂ ਤਾਂ ਇਹੀ ਗੱਲ ਕਹੂੰਗਾ ਜੀ। ਹਾਂਜੀ।
ਤੇ ਕਿਸਾਨ ਜਿਹੜੇ ਨੇ ਉਹ ਇੱਕ ਆਪਣਾ ਸੰਘਰਸ਼ ਕਰ ਰਹੇ ਨੇ ਤੇ ਸਾਰਿਆਂ ਦੀ ਇਹੀ ਅਪੀਲ ਹੈ ਕਿ ਜਿਹੜੇ ਕਿਸਾਨੀ ਜਿਹੜੇ ਕਾਨੂੰਨ ਨੇ ਉਹ ਰੱਦ ਹੋਣੇ ਚਾਹੀਦੇ ਨੇ ਅਤੇ ਇਹ ਵੀ ਸੜਕਾਂ ਦੇ ਉੱਤੇ ਇਹਨਾਂ ਨੂੰ ਰੇਲ ਦੇ ਉੱਤੇ ਟਰੈਕਾਂ 'ਤੇ ਬੈਠਣ ਦਾ ਕੋਈ ਸ਼ੌਂਕ ਨਹੀਂ ਹੈ, ਮਜਬੂਰੀ ਨੂੰ ਬੈਠੇ ਨੇ। ਅਤੇ ਅਸੀਂ ਵੀ ਸਰਕਾਰ ਤੋਂ ਆਸ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਕਾਨੂੰਨ ਨੇ ਉਹ ਵਾਪਸ ਕਰਕੇ ਇਹ ਵੀ ਖੁਸ਼ੀ ਖੁਸ਼ੀ ਘਰ ਨੂੰ ਜਾਣ, ਸਾਰੇ ਆਪਣੇ ਘਰ ਦੇ ਵਿੱਚ ਆਪਣੇ ਜਵਾਕਾਂ ਨਾਲ ਬੈਠਣ। ਧੰਨਵਾਦ।